ਸੰਤ ਰਸਨ ਕੋ ਬਸਹੀਆ। ਜੈਤਸਰੀ ਮਹੱਲਾ ਪੰਜਵਾਂ। ਧੀਰੋ ਸੁਣ ਧੀਰੋ ਪ੍ਰਭ।
ਦੁਖਨ ਕਲ ਹੱਥ ਕਰ ਮਾਰਿਓ, ਪੜਨ ਲਾਤ ਹਜੂਰ ਨਿਹਾਰਿਓ। ਕਹਿ ਰਵਿਦਾਸ ਕਹਾ ਕੈਸੇ ਕੀਜੈ, ਮਨਨ ਨਾਮ ਸਿਰ ਨ ਕਾਹੂ ਦੀਜੈ।
ਸੋ ਬੇਨਤੀ ਕੀਤੀ ਜਾਂਦੀ ਹੈ, ਜੋ ਟਰੈਕਟਰਾਂ ਦੇ ਉੱਤੇ ਸੇਵਾ ਨਿਭਾ ਰਹੇ ਡਰਾਈਵਰ ਸਿੰਘ ਹਨ, ਇਹ ਟਰੈਕਟਰਾਂ ਦੀ ਚਲਾਉਣ ਦੀ ਜਿਹੜੀ ਸੇਵਾ ਹੈ, ਟਰੈਕਟਰਾਂ ਦੇ ਡਰਾਈਵਰ ਸਿਆਣੇ ਸਿੰਘ ਹੀ ਭਾਈ ਉੱਤੇ ਬੈਠਣ। ਭਾਈ ਸਾਹਿਬ ਭਾਈ ਉਪਕਾਰ ਸਿੰਘ ਜੀ, ਉਹਨਾਂ ਵੱਲੋਂ ਭਾਈ ਔਰ ਸਾਡੇ ਸਾਰੇ ਸੰਗਤਾਂ ਵੱਲੋਂ ਇਹ ਬੇਨਤੀ ਹੈ ਕਿ ਟਰੈਕਟਰਾਂ ਦੇ ਉੱਤੇ ਸਿਆਣੇ ਸਿੰਘ ਹੀ ਬੈਠਣ ਤੇ ਧਿਆਨ ਦੇ ਨਾਲ ਕਿਰਪਾ ਕਰਕੇ ਟਰਾਲੀਆਂ ਰੱਖੀਆਂ ਜਾਣ। ਇਸ ਕਰਕੇ
ਵਾਹਿਗੁਰੂ।
2 ਮਿੰਟ ਬਾਅਦ ਮੈਂ ਕੰਮ ਨਹੀਂ ਕਰਨਾ, ਤੁਸੀਂ ਚੱਲੀ ਭਾਤ ਤੁਸੀਂ ਆਪ ਹੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਪੰਜਾਂ ਪਿਆਰਿਆਂ, ਪੰਜਾਂ ਦੁਲਾਰਿਆਂ ਨੂੰ ਸਿਰਪਾਓ ਜੀ ਭੇਟ ਕੀਤੇ ਜਾ ਰਹੇ ਹਨ। ਸੋ ਨਗਰ ਕੀਰਤਨ ਦੀ ਬਿਲਕੁਲ ਰਵਾਨਗੀ ਹੈ। ਬੜੇ ਪ੍ਰੇਮ ਦੇ ਨਾਲ ਸਾਰੀਆਂ ਸੰਗਤਾਂ ਨੇ ਹਾਜ਼ਰੀਆਂ ਭਰਨੀਆਂ। ਬੱਚਿਓ, ਤੁਸੀਂ ਹੱਥ ਪਾ ਕੇ ਬਹਿਣਾ ਵਾ, ਤੁਹਾਨੂੰ ਇਹ ਕਰਨਾ ਤੇ ਕਰਨਾ ਲੱਗਿਆ। ਸ਼ਬਦ ਗਾਵਣ ਸੁ ਮਨ ਜਿਨੀ ਸਾਇ ਕਹੈ ਨਾਨਕ ਆਨੰਦ ਹੋਇ। ਗੁਰ ਮੈਂ ਕਹੈ ਮਨ ਮੇਰੇ ਸਦਾ ਰਹੋ ਹਰਿ ਨਾਲੇ, ਨਾਨਕ ਮਨ ਮੇਰੇ ਦੁਖ ਸਭ ਸਾਰਨਾ ਅੰਗੀਕਾਰੋ ਕਰੇ ਦਰਗਾਹ ਸਭ ਸਵਾਰਨ ਸਭਨਾ ਗੱਲਾਂ। ਸਮਰੱਥ ਸੁਆਮੀ ਸੁਖ ਮਨ ਸਾਰੇ ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ, ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਭੇਟੋ ਜਿਸ ਦੀਆਂ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਜ ਘਰ ਸੁਭਾਗ, ਘਰ ਸੁਭਾਗ ਸ਼ਬਦ ਵਾਜੇ ਕਾਲ ਕਟਾਰੀਆ। ਪੰਜ ਦੂਤ ਵਸ ਕੀਤੇ ਕਾਲ ਕੰਟਕ ਮਾਰਿਆ, ਧੁਰ ਕਰਮ ਪਾਇਆ ਤੁਧ ਸਿਰ ਨਾਮ ਹਰਿ ਕੇ ਲਾਗੇ।
ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਅਨਹਦ ਸੁਣੋ ਵਡਭਾਗੀ ਹੋ, ਸਗਲ ਮਨੋਰਥ ਪੂਰੇ। ਪਾਰਬ੍ਰਹਮ ਪ੍ਰਭ ਪਵਿੱਤਰ ਸਗਲ ਦੂਰੇ ਦੁਖ ਰੋਗ ਤਾਪ ਉਤਰੇ। ਸੁਣੀ ਸੱਚੀ ਬਾਣੀ ਸੰਤ ਸਾਜਨ ਪੈ ਸਰਸੇ ਪੂਰੇ ਗੁਰ ਤੇ ਜਾਣੀ ਸੰਤ ਮਿਲ ਕਹੈ ਸੋ ਗੁਰ ਪਾਰ ਪੂਰੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਕਲਗੀਆਂ ਵਾਲੇ ਤਾਜਾਂ ਵਾਲੇ, ਕਲਗੀਆਂ ਵਾਲੇ ਤਾਜਾਂ ਵਾਲੇ, ਤਖਤਾਂ ਵਾਲੇ ਤਾਜਾਂ ਵਾਲੇ, ਤਖਤਾਂ ਵਾਲੇ ਤਾਜਾਂ ਵਾਲੇ, ਤਖਤਾਂ ਵਾਲੇ ਤਾਜਾਂ ਵਾਲੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਮਹਾਰਾਜ ਸਾਹਿਬ ਜੀ ਦੇ ਪਿਆਰ ਵਾਲੀਆਂ ਸੰਗਤਾਂ ਸਿਰੋਪਾਉ ਗ੍ਰੰਥੀ ਸਾਹਿਬਾਨ ਜੀ ਨੂੰ ਭੇਟ ਕਰ ਰਹੀਆਂ ਹਨ। ਗੁਰੂ ਮਹਾਰਾਜ ਸਾਹਿਬ ਜੀ ਨੂੰ ਰੁਮਾਲਾ ਸਾਹਿਬ ਸੰਗਤਾਂ ਵੱਲੋਂ ਸੋ ਭੇਟ ਕੀਤਾ ਜਾ ਰਿਹਾ। ਸਤਿਗੁਰੂ ਮਹਾਰਾਜ ਸਾਹਿਬ ਜੀ ਚੜ੍ਹਦੀ ਕਲਾ, ਨਾਮ ਬਾਣੀ ਦੀਆਂ ਦਾਤਾਂ, ਪ੍ਰੇਮ ਪਿਆਰ, ਏਕਤਾ, ਇਤਫਾਕ, ਚੜ੍ਹਦੀ ਕਲਾ। ਸਾਰੀਆਂ ਸੰਗਤਾਂ ਹਾਜ਼ਰ ਹੋ ਰਹੀਆਂ। ਤੋ ਆਪਾਂ ਸਾਰਿਆਂ ਨੇ ਨਗਰ ਕੀਰਤਨ ਵਿੱਚ ਹਾਜ਼ਰੀ ਭਰਨੀ ਆ ਔਰ ਡੇਰਿਆਂ ਤੇ ਜਾ ਕੇ ਸ਼ੈਲਰ ਦੇ ਵਿੱਚ ਦੀਵਾਨ ਸਜਣੇ ਆ। ਭਾਈ ਭਗਵੰਤ ਭਗਵਾਨ ਸਿੰਘ ਸੂਰਵਿੰਡੀਆਂ ਦਾ ਜਥਾ ਉਥੇ ਗੁਰੂ ਕੀਆਂ ਸੰਗਤਾਂ ਨੂੰ ਗੁਰੂ ਕਾ ਜਸ ਸਰਵਣ ਕਰਵਾਏ। ਜੀਵਨ ਦੀਆਂ ਘੜੀਆਂ ਸਫਲੀਆਂ ਕਰਨੀਆਂ। ਆਓ ਪਿਆਰ ਦੇ ਨਾਲ ਨਾਮ ਜਪੀਏ, ਗਰੀਬ ਨਵਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਸਾਰੀਆਂ ਸੰਗਤਾਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਬੋਲੇ ਸੋ ਨਿਹਾਲ। ਸਤਿਨਾਮ ਵਾਹਿਗੁਰੂ। ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ। ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੁਰ ਨਰ ਮੁਨਿ ਜਨ ਅੰਮ੍ਰਿਤ ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ।
ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੁਰ ਨਰ ਮੁਨਿ ਜਨ ਅੰਮ੍ਰਿਤ
ਸ੍ਰੀ ਅਕਾਲ ਸੰਗ ਤੇਗ ਵਾਲੇ ਦਾ, ਬੋਲ ਸੰਗ ਤੇਗ ਜੈਕਾਰਾ ਕਲਗੀ ਵਾਲੇ ਦਾ।
ਚਾਚੇ ਨੂੰ ਹੌਲੀ ਰੱਖੀ, ਹੌਲੀ।
ਬੈਂਕਾ। ਸੋ ਤਿੰਨਾਂ ਦਾ ਜਥਾ ਉਹਨਾਂ ਨੇ ਭਾਈ ਖੁੱਲ੍ਹਾ ਸਮਾਂ ਗੁਰੂ ਕਾ ਇਤਿਹਾਸ, ਗੁਰੂ ਕਾ ਜਸ, ਗੁਰੂ ਕੀਆਂ ਸੰਗਤਾਂ ਨੂੰ ਸਰਵਣ ਕਰਵਾਉਣਾ ਹੈ। ਸਾਰੀਆਂ ਸੰਗਤਾਂ ਨੇ ਪ੍ਰੇਮ ਸਹਿਤ ਪੰਗਤਾਂ ਲਾ।
ਨਾਮ ਵਾਹਿਗੁਰੂ।
ਸਤਿਨਾਮ। ਸਖੀ, ਹਰ ਮੰਗਲ ਗਾਓ ਸਖੀ, ਹਰ ਮੰਗਲ ਗਾਓ ਸਖੀ, ਹਰ ਮੰਗਲ ਗਾਓ ਸਖੀ। ਗ੍ਰਿਹ ਮੰਦਰ ਬਣਿਆ, ਗ੍ਰਿਹ ਮੰਦਰ ਬਣਿਆ,
ਮੰਦਰ ਬਣਿਆ, ਗ੍ਰਿਹ ਮੰਦਰ ਬਣਿਆ।
ਹਰ ਮੰਗਲ ਗਾਓ ਸਖੀ, ਹਰ ਮੰਗਲ ਗਾਓ।
ਗ੍ਰਿਹ ਮੰਦਰ।
ਗੁਰ ਸਿੱਖੀ ਸੋ ਥਾਨ ਭਾਲਿਆ ਲੈ ਧੂੜ ਮੁਖ ਲਾਵਾ, ਧੂੜ ਮੁਖ ਲਾਵਾ। ਗੁਰ ਸਿੱਖਾਂ ਕੀ ਘਰ ਆਏ ਬਾਏ, ਜਿਨ ਹਰ ਨਾਮ ਨਾਮ ਤੇ ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਪੂਜ ਕਰਾਵਾ। ਕਿਥੈ ਜਾਏ ਬਾਏ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਰਾਮ ਰਾਜੇ ਸੋ ਥਾਨ ਸੁਹਾਵਾ, ਰਾਮ ਰਾਜੇ।
ਲੀ, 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 ਲਾ, ਲੀ।
ਟੋਕਰੀ ਭਰੀ ਪਈ ਆ, ਮੰਜੇ ਤੇ ਟੋਕਰੀ ਭਰੀ ਪਈ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਨਗਰ ਆਹਲੀ ਕਲਾਂ ਦੇ ਡੇਰਿਆਂ ਦੀਆਂ ਸੰਗਤਾਂ ਜੋ ਆਹਲੀ ਕਲਾਂ ਤੋਂ ਨਗਰ ਕੀਰਤਨ ਆ ਰਿਹਾ ਵਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅਵਤਾਰ ਪੁਰਬ ਦੇ ਦਿਹਾੜੇ 'ਚ, ਦਿਹਾੜੇ ਦੀ ਖੁਸ਼ੀ 'ਚ, ਤੇ ਸੰਗਤਾਂ ਵਾਸਤੇ ਲੰਗਰ ਦਾ ਪ੍ਰਬੰਧ ਜੋ ਡੇਰਿਆਂ ਦੀਆਂ ਸੰਗਤਾਂ ਵੱਲੋਂ ਕੀਤਾ ਜਾ ਰਿਹਾ। ਤੇ ਇਹ ਹਲਵਾਈ ਸਾਹਿਬ ਜੋ ਮਹਾਂਪੁਰਖ ਧੰਨ ਧੰਨ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵਾਲਿਆਂ ਦੇ ਲੰਗਰਾਂ ਵਿੱਚ ਮੇਲਿਆਂ ਤੇ ਲੰਗਰ ਪਾਣੀ ਤਿਆਰ ਕਰਦੇ ਆ, ਵਿਵੇਕ ਦੇ ਪਹਿਰਿਆਂ ਦਾ, ਵਿਆਹ ਸ਼ਾਦੀਆਂ ਦੇ ਵੀ ਤਿਆਰ ਕਰਦੇ ਆ। ਅੰਮ੍ਰਿਤਧਾਰੀ ਸਿੰਘ, ਵੈਸ਼ਨੂੰ ਸਿੰਘ ਆ, ਇਹਨਾਂ ਨਾਲ ਹੀ ਕਨੈਕਟ ਕੀਤਾ ਤੇ ਇਹਨਾਂ ਨੇ ਆਣ ਕੇ ਜਲ ਪਾਣੀ ਤੇ ਬਹੁਤ ਚੰਗੇ ਢੰਗ ਦੇ ਨਾਲ ਜਲ ਪਾਣੀ ਬਹੁਤ ਮਿੰਟੋ ਮਿੰਟੀ ਤਿਆਰ ਕਰ ਰਹੇ ਆ। ਤੇ ਸੰਗਤਾਂ ਨੂੰ ਬੇਨਤੀ ਆ, ਇਹਨਾਂ ਦੇ ਨੰਬਰ ਨਾਲ ਕਨੈਕਟ ਕਰੋ ਜੇ ਕਿਸੇ ਨੂੰ ਵਧੀਆ ਅੰਮ੍ਰਿਤਧਾਰੀ ਵੈਸ਼ਨੂੰ ਸ਼ੁੱਧ ਹਲਵਾਈ ਸਿੰਘ ਚਾਹੀਦੇ ਹੋਣ ਤੇ ਮਾਝੇ ਦੀ ਧਰਤੀ ਤੋਂ ਰਤੋਕੇ ਪਿੰਡ ਚੋਹਲਾ ਸਾਹਿਬ ਤੋਂ ਇਹ ਸਿੰਘ ਦੇ ਨਾਲ ਘੱਟ ਤੋਂ ਘੱਟ 20-25 ਇਸ ਤਰ੍ਹਾਂ ਹੀ ਕੇਸਾਧਾਰੀ ਦਾੜ੍ਹੀਆਂ ਵਾਲੇ ਅੰਮ੍ਰਿਤਧਾਰੀ ਵੈਸ਼ਨੂੰ ਹਲਵਾਈ ਸਿੰਘਾਂ ਦਾ ਪ੍ਰਬੰਧ ਹੈਗਾ। ਵਿਆਹ ਸ਼ਾਦੀ ਕਿਸੇ ਵੀ ਪ੍ਰੋਗਰਾਮ ਤੇ ਕਿਸੇ ਨੂੰ ਚਾਹੀਦੇ ਹੋਣ ਤੇ ਇਹ ਨਿਰਮਲ ਸਿੰਘ ਨਾਲ ਸੰਪਰਕ ਕਰਨਾ। ਸਾਰੀ ਸੰਗਤ ਨੂੰ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਜਿਹੜੇ ਕਈ ਜਰਦਾ ਲਾਈ ਜਾਂਦੇ, ਕੋਈ ਕੁਛ, ਕੋਈ ਲਾਹਣ ਪੀਤੀ ਜਾਂਦੇ, ਉਹੋ ਜਿਹੇ ਬੰਦਿਆਂ ਤੋਂ ਪਰਹੇਜ਼ ਕਰੀਏ। ਲੰਗਰਾਂ ਦੇ ਵਿੱਚ ਇਹਨਾਂ ਵਰਗੇ ਸੂਝਵਾਨ ਰਹਿਤ ਮਰਯਾਦਾ ਵਾਲੇ ਜਿਹੜੇ ਹਲਵਾਈ ਸਿੰਘ ਆ, ਉਹਨਾਂ ਨੂੰ ਵੱਧ ਤੋਂ ਵੱਧ ਸੱਦਿਆ ਕਰੀਏ, ਕੋਸ਼ਿਸ਼ ਕਰਿਆ ਕਰੀਏ, ਇਹ ਵੇਖਿਆ ਕਰੀਏ ਕਿ ਹਲਵਾਈ ਸਿੰਘ ਵੀ ਵੈਸ਼ਨੂੰ ਹੋਣਾ ਚਾਹੀਦਾ ਜਦੋਂ ਗੁਰੂ ਪਾਤਸ਼ਾਹ ਦਾ ਲੰਗਰ ਬਣਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਬਾਬਾ ਬੋਹੜ ਸਿੰਘ ਆ, ਇਹ ਵੀ ਵੈਸ਼ਨੂੰ ਬਿਲਕੁਲ ਅੰਮ੍ਰਿਤਧਾਰੀ ਸਿੰਘ ਵੀਰਾਂ ਦਾ ਇਹ ਕਰ ਰਹੇ ਆ ਭੰਡਾਰ ਪੂਰਾ ਤਿਆਰ ਇਹ ਬਾਬਾ ਬੋਹੜ ਸਿੰਘ।
ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ।
ਓ ਸੋਹਣਾ ਨਾਮ ਗੋਬਿੰਦ ਮੈਂ ਗੁਜਰੀ ਦੇ ਤਾਰੇ ਦਾ।
ਓ ਪਿਆਰ ਚ ਹੋ ਜੂ ਵਾਧਾ ਗੱਲਾਂ ਮੁੱਕੀਆਂ ਵੈਰ ਦੀਆਂ। ਪਿਆਰ ਚ ਹੋ ਜੂ ਵਾਧਾ ਗੱਲਾਂ ਮੁੱਕੀਆਂ ਵੈਰ ਦੀਆਂ। ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ।
ਹੋਣ। ਨਾਲ ਇਹ ਅਰਦਾਸ ਕਰਦੇ ਆ ਕਿ ਤੁਸੀਂ ਆਪਣੀ ਧਰਮ ਦੀ ਕਿਰਤ ਵਿੱਚੋਂ ਜਲ ਪਾਣੀ ਰਾਹੀਂ ਸੰਗਤ ਦੀ ਸੇਵਾ ਕਰ ਰਹੇ ਹੋ। ਸਤਿਗੁਰ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਬੜੇ ਪਿਆਰ ਨਾਲ ਸੇਵਾ
ਇੱਥੇ ਹਾਜ਼ਰੀ ਲਾਉਣਗੇ ਓਨਾ ਚਿਰ ਜਿੰਨਾ ਚਿਰ ਸੰਗਤਾਂ ਜਲ ਪਾਣੀ ਛਕਦੀਆਂ। ਤੋ ਇਹ ਸਾਧ ਸੰਗਤ ਜੀ, ਆਪ ਜੀ ਨੇ ਪ੍ਰੇਮ ਸਹਿਤ ਨਾਲੇ ਜਲ ਪਾਣੀ ਛਕਣਾ, ਨਾਲੇ ਕਵੀਸ਼ਰ ਸਿੰਘਾਂ ਤੋਂ ਇੱਕ ਕਵਿਤਾ, ਓਨੇ ਕੁ ਸਮੇਂ 'ਚ ਇੱਕ ਦੋ ਕਵਿਤਾ, ਜਿੰਨਾ ਕੁ ਸਮਾਂ ਹੋਇਆ ਤੇ ਸਿੰਘ ਹਾਜ਼ਰੀ ਭਰਨਗੇ। ਬੋਲੇ ਸੋ ਨਿਹਾਲ। ਸੋ ਸਾਰਿਆਂ ਡੇਰਿਆਂ ਦੀਆਂ ਸੰਗਤਾਂ ਵੱਲੋਂ ਇੱਥੇ ਸਾਰਾ ਜਲ ਪਾਣੀ ਦਾ ਪ੍ਰਬੰਧ ਕੀਤਾ ਗਿਆ ਹੈ। ਭਾਈ ਕੁਲਵੀਰ ਸਿੰਘ ਜੀ ਦੱਸ ਕੇ ਗਏ ਕਿ ਸਾਰਿਆਂ ਡੇਰਿਆਂ ਦੀਆਂ ਸੰਗਤਾਂ ਵੱਲੋਂ, ਇਧਰਲੇ ਜਿੰਨੇ ਡੇਰੇ ਹਨ, ਉਹਨਾਂ ਸਾਰਿਆਂ ਵੱਲੋਂ ਇੱਥੇ ਜਲ ਪਾਣੀ ਦਾ ਪ੍ਰਬੰਧ ਕੀਤਾ। ਤੇ ਸਾਰੀਆਂ ਸੰਗਤਾਂ ਨੂੰ ਪਿਆਰ ਸਹਿਤ ਬੇਨਤੀ ਆ ਕਿ ਆਪ ਸਰਬੱਤ ਗੁਰੂ ਕੀਆਂ ਸੰਗਤਾਂ
ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ। ਫੌਜਾਂ ਦੇ ਤੇਰਾ ਖਾਲਸਾ
ਫਤਿਹ। ਖਾਲਸੇ ਦੀ ਅਮਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
ਜੈ ਜੈਕਾਰ। ਪਰੀਆਂ ਮੰਗਲ ਗਾਉਂਦੀਆਂ ਤੇਰੀ ਜੈ ਜੈਕਾਰ। ਪਰੀਆਂ ਮੰਗਲ ਗਾਉਂਦੀਆਂ ਤੇਰੀ ਜੈ ਜੈਕਾਰ। ਹੋ ਰਹੀ ਹੈ ਜੀ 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 ਤੇਰੀ ਜੈ ਜੈਕਾਰ।
ਸੰਗਤਾਂ ਫੁੱਲ ਬਰਸਾਵਣ ਤੇਰੀ ਜੈ ਜੈਕਾਰ। ਸੰਗਤਾਂ ਫੁੱਲ ਬਰਸਾਵਣ ਤੇਰੀ ਜੈ ਜੈਕਾਰ।
ਸੰਗਤਾਂ ਫੁੱਲ ਬਰਸਾਵਣ ਤੇਰੀ ਜੈ ਜੈਕਾਰ। ਸੰਗਤਾਂ ਫੁੱਲ ਬਰਸਾਵਣ ਤੇਰੀ ਜੈ ਜੈਕਾਰ।
ਸੰਗਤਾਂ ਫੁੱਲ ਬਰਸਾਵਣ ਤੇਰੀ ਜੈ ਜੈਕਾਰ। ਸੰਗਤਾਂ ਫੁੱਲ ਬਰਸਾਵਣ ਤੇਰੀ ਜੈ ਜੈਕਾਰ।
ਸੰਗਤਾਂ ਫੁੱਲ ਬਰਸਾਵਣ ਤੇਰੀ ਜੈ ਜੈਕਾਰ। ਸੰਗਤਾਂ ਫੁੱਲ ਬਰਸਾਵਣ ਤੇਰੀ ਜੈ ਜੈਕਾਰ।
ਹੋ ਰਹੀ ਹੈ ਜੀ ਤੇਰੀ ਜੈ ਜੈ।
ਵਿਚਾਰ ਕੋਈ, ਖੋਲਿਆ ਗੁਰ ਨਾ ਧਾਰ ਕੋਈ।
ਮਾਟੀ ਕਾ ਕਿਆ ਧੋਪੈ ਸੁਆਮੀ, ਮਾਟੀ ਕਾ ਕਿਆ ਧੋਪੈ ਸੁਆਮੀ।
ਮਾਟੀ ਕਾ ਕਿਆ ਧੋਪੈ ਸੁਆਮੀ, ਮਾਟੀ ਕਾ ਕਿਆ ਧੋਪੈ ਸੁਆਮੀ।
ਮਾਣਸ ਕੀ ਗਤ ਏਹੀ, ਮਾਣਸ ਕੀ ਗਤ ਏਹੀ।
ਮਾਣਸ ਕੀ ਗਤ ਏਹੀ, ਮਾਣਸ ਕੀ ਗਤ ਏਹੀ।
ਜੇਤਾ ਸਮੁੰਦ ਸਾਗਰ ਨੀਰ ਭਰਿਆ, ਜੇਤਾ ਸਮੁੰਦ ਸਾਗਰ ਨੀਰ ਭਰਿਆ।
ਜੇਤਾ ਸਮੁੰਦ ਸਾਗਰ ਨੀਰ ਭਰਿਆ, ਜੇਤਾ ਸਮੁੰਦ ਸਾਗਰ ਨੀਰ ਭਰਿਆ।
ਜੇਤੇ ਔਗਣ ਤੇਤੇ ਔਗਣ ਹਮਾਰੇ,
ਤੇਤੇ ਔਗਣ ਹਮਾਰੇ, ਤੇਤੇ ਔਗਣ ਹਮਾਰੇ।
ਦਇਆ ਕਰੋ ਕਿਛ ਮਿਹਰ ਉਪਾਵੋ, ਦਇਆ ਕਰੋ ਕਿਛ ਮਿਹਰ ਉਪਾਵੋ,
ਦਇਆ ਕਰੋ ਕਿਛ ਮਿਹਰ ਉਪਾਵੋ, ਦਇਆ ਕਰੋ ਕਿਛ ਮਿਹਰ ਉਪਾਵੋ।
ਡੁੱਬਦੇ ਪੱਥਰ ਤਾਰੇ, ਡੁੱਬਦੇ ਪੱਥਰ ਤਾਰੇ,
ਡੁੱਬਦੇ ਪੱਥਰ ਤਾਰੇ, ਡੁੱਬਦੇ ਪੱਥਰ ਤਾਰੇ।
ਮਹਾਰਾਜ ਹਮ ਅਪਰਾਧੀ, ਹਮ ਅਪਰਾਧੀ,
ਬਖਸ਼ ਲਿਓ ਮਹਾਰਾਜ ਹਮ ਅਪਰਾਧੀ, ਹਮ ਅਪਰਾਧੀ। ਬਖਸ਼ ਲਿਓ ਮਹਾਰਾਜ ਹਮ ਅਪਰਾਧੀ, ਹਮ ਅਪਰਾਧੀ। ਬਖਸ਼ ਲਿਓ ਮਹਾਰਾਜ ਹਮ ਅਪਰਾਧੀ, ਹਮ ਅਪਰਾਧੀ। ਬੋਲੇ ਸੋ ਨਿਹਾਲ।
ਸੋ ਵਡਭਾਗੀਆਂ ਸੰਗਤਾਂ, ਜੋ ਬਸਤੀ ਵਾਲੀਆਂ ਸੰਗਤਾਂ ਨੇ ਇੱਥੇ ਜਲ ਪਾਣੀ ਦਾ ਲੰਗਰ ਲਾਇਆ, ਸਾਰੀਆਂ ਸੰਗਤਾਂ ਆਰਾਮ ਦੇ ਨਾਲ ਬੈਠ ਕੇ ਸੋ ਜਲ ਪਾਣੀ ਛਕੋ। ਤੇ ਬਾਕੀ ਕੋਈ ਕਵੀਸ਼ਰੀ ਜਥਾ ਜੇ ਇੱਥੇ ਪਹੁੰਚਿਆ ਤੇ ਉਹ ਵੀ ਆ ਸਕਦਾ। ਕਵੀਸ਼ਰੀ ਜਥਾ ਜਾਂ ਕੋਈ ਹੋਰ ਸਿੰਘ, ਜੇ ਕਿਸੇ ਨੇ ਬਚਨ ਬਿਲਾਸ ਗੁਰੂ ਕਾ ਹਰਜਸ ਦੇ ਕਰਨੇ ਹੋਣ ਤੇ ਓਨਾ ਚਿਰ ਉਹ। ਅੱਛਾ ਬਾਬਾ, ਆਜੋ ਬਾਬਾ ਜੀ, ਆਜੋ, ਆਜੋ। ਬਾਬਾ ਜਗਰੂਪ ਸਿੰਘ ਜੀ ਜੋ ਦਲ ਪੰਥ ਦੇ ਸੇਵਾਦਾਰ ਆ, ਉਹ ਸੰਗਤਾਂ ਦੇ ਨਾਲ ਗੁਰੂ ਕੇ ਜਸ ਦੀ ਸਾਂਝ ਪਾਉਣਗੇ। ਬਾਬਾ ਜਗਰੂਪ ਸਿੰਘ ਜੀ ਮਾਨ।
ਵਾਹਿਗੁਰੂ ਵਾਹਿਗੁਰੂ।
ਬੋਲੇ ਸੋ ਨਿਹਾਲ।
ਸ੍ਰੀ ਅਕਾਲ। ਬੜੇ ਪ੍ਰੇਮ ਦੇ ਨਾਲ ਸਾਰੀਆਂ ਸੰਗਤਾਂ ਪੰਗਤਾਂ ਲਾਓ ਭਾਈ, ਬੈਠ ਕੇ ਪ੍ਰੇਮ ਨਾਲ ਲੰਗਰ ਛਕੋ, ਨਾਲ ਸੇਵਾਦਾਰ ਵੀ ਲੱਗੋ। ਸਿੰਘ ਸੇਵਾਦਾਰ ਹੋਰ ਨਾਲ ਲੱਗ ਜਾਓ ਇੱਥੋਂ ਵਿੱਚੋਂ ਆਪਣੇ ਜਵਾਨੋ ਨੌਜਵਾਨ ਸਿੰਘ, ਤੇ ਬੜੇ ਪ੍ਰੇਮ ਦੇ ਨਾਲ ਬੈਠ ਕੇ ਤਸੱਲੀ ਨਾਲ ਲੰਗਰ ਛਕੋ। ਜਦੋਂ ਸਿੰਘ ਛੁੱਟੀ ਦੇਣਗੇ ਉਦੋਂ ਆਪਾਂ ਇੱਥੋਂ ਚਾਲਾ ਮਾਰਨਾ ਵਾ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਬਾਬਾ ਜਗਰੂਪ ਸਿੰਘ ਜੀ। ਇਸ ਕਰਕੇ ਗੁਰੂ ਕਿਰਪਾ ਕਰੇ, ਆਜੋ ਫਿਰ ਚਾਲਾ ਮਾਰੀਏ, ਲਾ ਲਓ ਪੰਗਤਾਂ।
ਵਾਹਿਗੁਰੂ ਜੀ ਕਾ ਖਾਲਸਾ।
ਚਲੋ ਸਾਥ ਦਿਓ। ਵੇਖੋ ਉਹਨੇ ਆਪਣੀ ਜ਼ਿੰਦਗੀ ਦਾਅ ਤੇ ਲਾਤੀ ਜਵਾਨ ਨੇ, ਭਾਈ ਜਗਜੀਤ ਸਿੰਘ ਡੱਲੇਵਾਲ। ਆਂਹਦੇ ਨਾ ਆਗੂ ਅੱਗੇ ਨਹੀਂ ਲੜਦੇ, ਆਪ ਨਹੀਂ ਗਾਂਹ ਹੁੰਦੇ। ਉਹਨੇ ਗੁਰੂ ਪਿਆਰਿਓ ਆਪਦਾ ਸਾਰਾ ਕੁਝ ਤਿਆਗ ਕੇ ਮਹਾਰਾਜ ਦੇ ਅਗਾੜੀ ਅਰਦਾਸ ਬੇਨਤੀ ਕਰਕੇ ਉਹ ਬੈਠਾ ਵਾ। ਚੁੱਕਿਆ ਵੀ ਉਹਨੂੰ ਸਰਕਾਰ ਨੇ, ਹੁਣ ਵੀ ਚੁੱਕਣ ਨੂੰ ਫਿਰਦੇ ਆ, ਪਰ ਉਹਨਾਂ ਨੇ ਆਖਿਆ ਸਿੰਘਾਂ ਨੇ, ਸਾਡੇ ਨਾਲ ਲੋਕਾਂ ਦੇ ਉੱਤੋਂ ਦੀ ਜਾਓਗੇ, ਫਿਰ ਭਾਈ ਜਗਜੀਤ ਸਿੰਘ ਡੱਲੇਵਾਲ ਨੂੰ ਤੁਸੀਂ ਚੁੱਕੋਗੇ ਜਾ ਕੇ। ਮਰਨ ਵਰਤੇ ਕਿੰਨੇ ਦਿਨ ਹੋ ਗਏ, ਮਹੀਨਾ ਹੋ ਚੱਲਿਆ, ਜਵਾਨ ਨੇ ਪ੍ਰਸ਼ਾਦਾ ਪਾਣੀ ਨਹੀਂ ਛਕਿਆ, ਘੁੱਟ ਪਾਣੀ ਦੀ ਪਤਾ ਨਹੀਂ ਅੰਦਰ ਜਾਂਦੀ ਹੁਣ ਕਿ ਨਹੀਂ, ਉਹ ਵੀ ਨਹੀਂ ਲੰਘਦੀ ਮੈਣਾ। ਇੰਨਾ ਸਰੀਰ ਡਾਊਨ ਹੋ ਚੁੱਕਾ ਵਾ। ਕੌਣ ਕਰਦਾ ਕਿਸੇ ਦੀ ਖਾਤਰ, ਮਰਦਾ ਵੀ ਵੇਖਿਆ ਕਿਸੇ ਦੀ ਖਾਤਰ? ਇਸ ਕਰਕੇ ਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਕਰੇ, ਮਹਾਰਾਜ ਨੂੰ ਤੰਦਰੁਸਤੀ ਬਖਸ਼ੇ ਸੱਚੇ ਪਾਤਸ਼ਾਹ।
ਤੇ ਹੁਣ ਆਪਾਂ ਪ੍ਰਸ਼ਾਦਾ ਸੰਗਤਾਂ ਛਕ ਰਹੀਆਂ ਵਾ ਤੇ ਫਿਰ।
ਤੁਮ ਹੋ ਸਭ ਰਾਜਨ ਕੇ ਰਾਜਾ, ਸਭ ਰਾਜਨ ਕੇ ਰਾਜਾ, ਤੁਮ ਹੋ ਸਭ ਰਾਜਨ ਕੇ ਰਾਜਾ। ਸਭ ਰਾਜਨ ਨਿਵਾਜਾ, ਆਪੇ ਆਪ ਗਰੀਬ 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 ਨਿਵਾਜਾ। ਸਭ ਰਾਜਨ ਕੇ ਰਾਜਾ ਤੁਮ ਹੋ, ਸਭ ਰਾਜਨ ਕੇ, ਸਭ ਰਾਜਨ ਕੇ ਰਾਜਾ, ਸਭ।
ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਬੇਅੰਤ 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 ਮਾਣ ਜਗ ਦੇ ਪ੍ਰਾਪਤ ਦੀਆਂ ਵਧਾਈਆਂ ਵਧਾਈਆਂ, ਗੁਰੂ ਸਿੱਖਾਂ ਮਾਨ ਵਧਾਈਆਂ। ਜਿਹਨੇ ਮੇਰਾ।
ਸ੍ਰੀ ਵਾਹਿਗੁਰੂ ਜੀ, ਵਾਹਿਗੁਰੂ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲੈਂ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੇ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੀਦਾਰ ਜੀਓ ਕਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ, ਵਾਹਿਗੁਰੂ। ਪਤਿਤ ਪਾਵਨ ਭਗਤ ਵਛਲ ਅੰਤਰਜਾਮੀ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਨੇ ਮਹਾਨ ਕਿਰਪਾ ਕੀਤੀ। ਅੰਮ੍ਰਿਤ ਵੇਲੇ ਤੋਂ ਸੰਗਤਾਂ ਨੂੰ ਖੁੱਲ੍ਹੇ ਦਰਸ਼ਨ ਬਖਸ਼ ਕੇ ਨਿਹਾਲ ਕੀਤਾ। ਸਮਾਪਤੀਆਂ ਹੋਈਆਂ। ਆਪ ਜੀ ਸੁੱਖ ਆਸਣਾਂ ਤੇ ਬਿਰਾਜਮਾਨ ਹੋਵੋ, ਸੰਗਤਾਂ ਨੂੰ ਖੁਸ਼ੀਆਂ ਬਖਸ਼ਿਸ਼ ਕਰੋ। ਸੇਈ ਗੁਰਮੁਖ ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਆਪ ਜੀ ਕਾ ਨਾਮ ਚਿੱਤ ਆਵੇ। ਨਾਨਕ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।